ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਆਪਾਂ ਬਣਾਵਾਂਗੇ ਇੱਕਦਮ ਬਾਜ਼ਾਰ ਵਰਗੇ ਖਸਤਾ ਸਮੋਸੇ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਆਪਾਂ ਕਿੱਦਾਂ ਬਣਾ ਕੇ ਤਿਆਰ ਕਰਨੇ ਆ, ਇਹਦੇ ਵਿੱਚ ਕੀ ਕੀ ਪਾਣਾ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ ਸਮੋਸੇ। ਸਮੋਸੇ ਬਣਾਉਣ ਦੇ ਲਈ ਮੈਂ ਢਾਈ ਸੌ ਗ੍ਰਾਮ ਮੈਦਾ ਲਿਆ, ਜਿਹਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਛਾਣ ਲਿਆ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੁ ਕੌਲੀ ਮੋਇਨ। ਜੇਕਰ ਤੁਸੀਂ ਚਮਚ ਦੇ ਹਿਸਾਬ ਨਾਲ ਦੇਖੋ ਤਾਂ ਤਿੰਨ ਵੱਡੇ ਚਮਚ ਜਿਹੜਾ ਮੈਂ ਦੇਸੀ ਘਿਓ ਗਰਮ ਕਰਕੇ ਇਹਦੇ ਵਿੱਚ ਪਾ ਦਿੱਤਾ ਹੈ। ਤੁਸੀਂ ਡਾਲਡਾ ਘਿਓ ਵੀ ਪਾ ਸਕਦੇ ਹੋ ਜਾਂ ਫਿਰ ਤੇਲ ਵੀ ਪਾ ਸਕਦੇ ਹੋ, ਪਰ ਘਿਓ ਦੇ ਨਾਲ ਜਿਹੜੀ ਮੋਇਨ ਆ ਬਹੁਤ ਵਧੀਆ ਲੱਗਦੀ ਹੈ, ਬਹੁਤ ਹੀ ਖਸਤਾ ਸਮੋਸੇ ਬਣ ਕੇ ਤਿਆਰ ਹੁੰਦੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਅਜਵਾਇਣ। ਅਜਵਾਇਣ ਨੂੰ ਹੱਥ ਦੇ ਵਿੱਚ ਕਰਸ਼ ਕਰਕੇ ਫਿਰ ਪਾਵਾਂਗੇ, ਇਹਦੇ ਨਾਲ ਫਲੇਵਰ ਵਧੀਆ ਆਉਂਦਾ। ਅਜਵਾਇਣ ਜਿਹੜੀ ਡਾਈਜੈਸ਼ਨ ਲਈ ਵਧੀਆ ਹੁੰਦੀ ਹੈ, ਇਸ ਕਾਰਨ ਇਹਦੇ ਵਿੱਚ ਜ਼ਰੂਰ ਪਾਣੀ ਹੈ। ਅੱਧਾ ਛੋਟਾ ਚਮਚ ਇਹਦੇ ਵਿੱਚ ਮੈਂ ਨਮਕ ਪਾਇਆ। ਹੁਣ ਇਹ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਚੰਗੀ ਤਰ੍ਹਾਂ ਦੇ ਨਾਲ ਮਲ ਮਲ ਕੇ ਹੱਥ ਦੇ ਨਾਲ ਮਿਕਸ ਕਰਨਾ ਹੈ। ਜਿਹੜੀ ਮੋਇਨ ਆਪਾਂ ਇਹਦੇ ਵਿੱਚ ਪਾਈ ਹੈ ਨਾ, ਇਹ ਜਿਹੜੀ ਹੈ ਮੈਦੇ ਦੇ ਉੱਤੇ ਚੰਗੀ ਤਰ੍ਹਾਂ ਦੇ ਨਾਲ ਕੋਟ ਹੋਣੀ ਚਾਹੀਦੀ ਹੈ। ਕੁਝ ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਮਿਕਸ ਕਰਨਾ ਹੈ ਤੇ ਇਹਦੀ ਮੁੱਠੀ ਬਣਾ ਕੇ ਦੇਖਣੀ ਹੈ। ਜੇਕਰ ਮੁੱਠੀ ਬਣ ਰਹੀ ਹੈ ਤੇ ਮੋਇਨ ਸਾਡੀ ਪਰਫੈਕਟ ਹੈ, ਜੇਕਰ ਮੁੱਠੀ ਨਹੀਂ ਬਣ ਰਹੀ ਹੈ ਤੇ ਫਿਰ ਤੁਸੀਂ ਥੋੜ੍ਹੀ ਜਿਹੀ ਮੋਇਨ ਜਿਹੜੀ ਹੋਰ ਪਾ ਲਿਓ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਸਖਤ ਜਿਹਾ ਆਟਾ ਇਹਦਾ ਗੁੰਨ ਕੇ ਤਿਆਰ ਕਰਾਂਗੇ। ਆਟਾ ਜਿਹੜਾ ਗੁੰਨਣਾ ਸਖਤ ਹੀ ਗੁੰਨਣਾ ਹੈ, ਕਿਉਂਕਿ ਮੈਦਾ ਜਦੋਂ ਆਪਾਂ ਗੁੰਨ ਕੇ ਰੱਖ ਦਿੰਦੇ ਹਾਂ ਤੇ ਸੋਫਟ ਹੋ ਜਾਂਦਾ, ਇਸ ਕਾਰਨ ਆਟਾ ਸਖਤ ਲਗਾ ਕੇ ਇਹਦਾ ਤਿਆਰ ਕਰਨਾ ਹੈ। ਆਟੇ ਨੂੰ ਮੈਂ ਇਕੱਠਾ ਕਰ ਲਿਆ ਤੇ ਇਹਨੂੰ ਆਪਾਂ ਕੁਝ ਇਸ ਤਰੀਕੇ ਦੇ ਨਾਲ ਮੁੱਕੀਆਂ ਦੇ ਨਾਲ ਚੰਗੀ ਤਰ੍ਹਾਂ ਦੇ ਨਾਲ ਗੁੰਨ ਕੇ ਤੇ ਤਿਆਰ ਕਰ ਲਵਾਂਗੇ। ਆਟਾ ਗੁੰਨ ਕੇ ਮੈਂ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਟਿਫਨ ਦੇ ਵਿੱਚ ਪਾ ਕੇ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਇਹ ਸੁੱਕੇ ਨਾ। ਇਹਨੂੰ ਉੱਪਰੋਂ ਦੀ ਆਪਾਂ ਕਵਰ ਕਰ ਦੇਣਾ ਹੈ ਢੱਕਣ ਲਗਾ ਕੇ। ਹੁਣ ਇਹਨੂੰ ਆਪਾਂ ਇੱਕ ਸਾਈਡ 'ਤੇ ਰੱਖਣਾ, ਸਟਫਿੰਗ ਬਣਾ ਕੇ ਤਿਆਰ ਕਰ ਲੈਂਦੇ ਹਾਂ। ਤੇਲ ਗਰਮ ਕੀਤਾ ਵੱਡੇ ਤੋਂ ਦੋ ਤੋਂ ਤਿੰਨ ਚਮਚ ਮੈਂ ਇਹਦੇ ਵਿੱਚ ਪਾਏ ਧਨੀਆ, ਸਾਬਤ ਧਨੀਆ ਅੱਧਾ ਚਮਚ, ਅੱਧਾ ਚਮਚ ਜੀਰਾ ਪਾਵਾਂਗੇ ਇਹਦੇ ਵਿੱਚ। ਦੋਨੇ ਚੀਜ਼ਾਂ ਹਲਕੀਆਂ ਜਿਹੀਆਂ ਫਰਾਈ ਕਰਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਹਰੀਆਂ ਮਿਰਚਾਂ ਕੁੱਟੀਆਂ ਹੋਈਆਂ, ਚਾਰ ਹਰੀਆਂ ਮਿਰਚਾਂ ਤੇ ਇੱਕ ਵੱਡੇ ਸਾਈਜ਼ ਦਾ ਟੁਕੜਾ ਇੱਕ ਇੱਕ ਡੇਢ ਇੰਚ ਦਾ ਜਿਹੜਾ ਮੈਂ ਚੋਪਰ ਦੇ ਵਿੱਚ ਚੋਪ ਪਾ ਕੇ ਚੋਪ ਕਰ ਲਿਆ। ਹੁਣ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਣੇ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਅਮਚੂਰ ਪਾਊਡਰ ਪਾਵਾਂਗੇ ਇਹਦੇ ਵਿੱਚ, ਨਮਕ ਪਾਵਾਂਗੇ ਸਵਾਦ ਅਨੁਸਾਰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ ਪਾਊਡਰ ਅੱਧਾ ਚਮਚ, ਇੱਕ ਚੌਥਾਈ ਚਮਚ ਪਾਵਾਂਗੇ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਕਸੂਰੀ ਮੇਥੀ ਇੱਕ ਵੱਡੇ ਚਮਚ ਦੇ ਕਰੀਬ। ਤੇ ਹੁਣ ਇਹ ਮਸਾਲਾ ਜਿਹੜਾ ਇਹਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ ਦੇ ਨਾਲ। ਇਹ ਮਸਾਲਾ ਬਹੁਤ ਜਲਦੀ ਭੁੱਜ ਜਾਂਦਾ, ਇਹਨੂੰ ਟਾਈਮ ਨਹੀਂ ਲੱਗਦਾ ਭੁੰਨਣ ਦੇ ਵਿੱਚ। ਤੇ ਗੈਸ ਦੀ ਫਲੇਮ ਜਿਹੜੀ ਇਹ ਮਸਾਲੇ ਪਾਉਣ ਤੋਂ ਬਾਅਦ ਲੋ ਹੀ ਰੱਖਣੀ ਹੈ। ਤੇ ਮਸਾਲਾ ਜਿਹੜਾ ਭੁੱਜ ਗਿਆ ਬਹੁਤ ਵਧੀਆ ਤਰੀਕੇ ਦੇ ਨਾਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਉਬਲੇ ਹੋਏ ਆਲੂ। ਆਲੂਆਂ ਨੂੰ ਉਬਾਲ ਕੇ ਠੰਡਾ ਕਰਕੇ ਮੈਂ ਹੱਥ ਦੇ ਨਾਲ ਹੀ ਤੋੜ ਕੇ ਜਿਹੜਾ ਰੱਖ ਲਿਆ ਸੀ ਪਹਿਲੇ ਹੀ। ਇਹ ਆਲੂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਪਹਿਲੇ ਮਿਕਸ ਕਰਾਂਗੇ ਔਰ ਗੈਸ ਜਿਹੜੀ ਹੈ ਮੀਡੀਅਮ ਫਲੇਮ ਦੇ ਉੱਤੇ ਔਨ ਹੀ ਰੱਖਣੀ ਹੈ ਤਾਂ ਕਿ ਨਾਲ ਦੀ ਨਾਲ ਆਲੂ ਜਿਹੜੇ ਉਹ ਵੀ ਪੱਕਦੇ ਰਹਿਣ।
ਤਾਂ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਤਾਂ ਤੁਸੀਂ ਦੇਖਦੇ ਹੋ ਪਰ ਲਾਈਕ ਕੀਤੇ ਬਗੈਰ ਚਲੇ ਜਾਂਦੇ ਹੋ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮੈਂ ਮਿਕਸ ਕਰ ਲਈਆਂ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ, ਤੇ ਹਰੇ ਧਨੀਆ ਨੂੰ ਵੀ ਮਿਕਸ ਕਰਕੇ ਇਹਨੂੰ ਆਪਾਂ ਠੰਡੀ ਹੋਣ ਲਈ ਇੱਕ ਸਾਈਡ ਤੇ ਰੱਖ ਦੇਵਾਂਗੇ। ਉਦੋਂ ਤੱਕ ਆਪਾਂ ਸਮੋਸਾ ਦੀਆਂ ਸ਼ੀਟਾਂ ਬਣਾ ਕੇ ਤਿਆਰ ਕਰ ਲੈਣੀਆਂ। ਮੈਦਾ ਜਿਹੜਾ ਪਏ ਹੋਏ ਇਹਨੂੰ ਪੰਦਰਾਂ ਮਿੰਟ ਹੋ ਗਏ ਆ, ਤਾਂ ਹੁਣ ਆਪਾਂ ਕੀ ਕਰਾਂਗੇ, ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਹਿਲੇ ਮਸਲ ਲਵਾਂਗੇ। ਜਦੋਂ ਤੱਕ ਆਪਾਂ ਇਹਦੀਆਂ ਸ਼ੀਟਾਂ ਬਣਾ ਕੇ ਤਿਆਰ ਕਰਨੀ, ਉਦੋਂ ਤੱਕ ਜਿਹੜੀ ਸਟਫਿੰਗ ਹੈ ਉਹ ਠੰਡੀ ਹੋ ਜਾਏਗੀ। ਇਹਨੂੰ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਮਸਲ ਲੈਣਾ ਤੇ ਫਿਰ ਆਪਾਂ ਇਹਦਾ ਲੰ ਰੋਲ ਰੋਲ ਕਰਕੇ ਇਹਨੂੰ ਕੁਝ ਲੰਬੇ ਸਾਈਜ਼ ਦੇ ਵਿੱਚ ਹੱਥਾਂ ਦੇ ਨਾਲ ਇਸ ਤਰੀਕੇ ਦੇ ਨਾਲ ਕਰ ਲੈਣਾ। ਇਸ ਤਰੀਕੇ ਨਾਲ ਕੀ ਹੋਏਗਾ ਕਿ ਇਕੁਅਲ ਸਾਈਜ਼ ਦੇ ਜਿਹੜੇ ਸਮੋਸੇ ਆ ਬਣ ਕੇ ਤਿਆਰ ਹੋਣਗੇ, ਨਾ ਵੱਡੇ ਤੇ ਨਾ ਛੋਟੇ ਪੇੜੇ ਹੋਣਗੇ ਸਮੋਸਿਆਂ ਦੇ। ਸਮੋਸਿਆਂ ਦੀ ਜਿਹੜੀ ਆਪਾਂ ਰੋਟੀ ਬਣਾਉਣੀ ਹੈ, ਕੁਝ ਇਸ ਤਰੀਕੇ ਦੇ ਨਾਲ ਇਹਨੂੰ ਆਪਾਂ ਕਟਿੰਗ ਕਰ ਲੈਣਾ। ਇਹ ਬਹੁਤ ਹੀ ਸੌਖਾ ਤਰੀਕਾ ਆ ਪੇੜੇ ਬਣਾਉਣ ਦਾ। ਹੁਣ ਆਪਾਂ ਇਹਦੇ ਕੀ ਕਰਨਾ, ਸਾਰੇ ਪੇੜੇ ਬਣਾ ਕੇ ਗੋਲ ਗੋਲ ਤਿਆਰ ਕਰ ਲੈਣੇ ਪਹਿਲੇ, ਕੁਝ ਇਸ ਤਰੀਕੇ ਦੇ ਨਾਲ ਅੰਦਰ ਨੂੰ ਮੋੜਦੇ ਹੋਏ ਇਹਦੇ ਜਿਹੜੇ ਪੇੜੇ ਬਣਾਉਣੇ ਆ, ਤੇ ਸਾਰੇ ਪੇੜੇ ਜਿਹੜੇ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਸਾਰੇ ਪੇੜੇ ਮੈਂ ਬਣਾ ਕੇ ਤਿਆਰ ਕਰ ਲਏ। ਹੁਣ ਆਪਾਂ ਜਿਹੜੇ ਸਾਰੇ ਪੇੜੇ ਰੱਖੇ ਆ ਨਾ ਬਣਾ ਕੇ, ਇਹਨਾਂ ਨੂੰ ਆਪਾਂ ਇਸੇ ਟਿਫਨ ਦੇ ਵਿੱਚ ਪਾ ਕੇ ਫਿਰ ਤੋਂ ਇਹਨਾਂ ਨੂੰ ਕਵਰ ਕਰਕੇ ਢੱਕ ਕੇ ਰੱਖ ਦੇਣਾ ਤਾਂ ਕਿ ਇਹ ਸੁੱਕਣ ਨਾ। ਤੇ ਇੱਕ ਇੱਕ ਪੇੜਾ ਲਵਾਂਗੇ ਤੇ ਇਹਨਾਂ ਨੂੰ ਬੇਲ ਲਵਾਂਗੇ। ਵੇਲਣਾ ਇੱਦਾਂ ਹੈ, ਇਸ ਟਾਈਪ ਦਾ ਵੇਲਣਾ ਕਿ ਜਿੱਦਾਂ ਆਪਾਂ ਰੋਟੀ ਬਣਾਉਂਦੇ ਹਾਂ, ਸੇਮ ਇੰਨੀ ਕੁ ਮੋਟੀ ਜਿਹੜੀ ਇਹਦੀ ਥਿਕਨੈਸ ਹੋਣੀ ਚਾਹੀਦੀ ਹੈ। ਜ਼ਿਆਦਾ ਪਤਲੀ ਥਿਕਨੈਸ ਇਹਦੀ ਨਹੀਂ ਹੋਣੀ ਚਾਹੀਦੀ। ਜੇਕਰ ਜ਼ਿਆਦਾ ਪਤਲੀ ਹੋਏਗੀ ਤਾਂ ਫਿਰ ਇਹ ਸਮੋਸਾ ਪਹਿਲੇ ਤਾਂ ਖਸਤਾ ਲੱਗੇਗਾ ਖਾਣ ਨੂੰ, ਬਾਅਦ ਦੇ ਵਿੱਚ ਇਹ ਸੋਫਟ ਹੋ ਜਾਂਦਾ। ਇਸ ਕਾਰਨ ਥੋੜ੍ਹੀ ਰੋਟੀ ਜਿਹੜੀ ਰੱਖਣੀ ਹੈ ਇਹ ਮੋਟੀ ਰੱਖਣੀ ਹੈ। ਮੋਟੀ ਇੰਨੀ ਕੁ ਰੱਖਣੀ ਹੈ ਜਿੰਨਾ ਆਪਾਂ ਰੋਟੀ ਬਣਾਉਂਦੇ ਹਾਂ ਘਰ ਦੇ ਵਿੱਚ। ਅਤੇ ਜਿਹੜੀ ਰੋਟੀ ਵੇਲਣੀ ਹੈ ਇਹ ਲੰਬੇ ਸਾਈਜ਼ ਦੀ ਵੇਲਣੀ ਹੈ। ਤੁਸੀਂ ਕਿੱਡਾ ਵੱਡਾ ਸਮੋਸਾ ਬਣਾਉਣਾ ਚਾਹੁੰਦੇ ਹੋ, ਉਸੇ ਹਿਸਾਬ ਨਾਲ ਰੋਟੀ ਵੇਲ ਕੇ ਜਿਹੜੀ ਹੈ ਤਿਆਰ ਕਰ ਲਿਓ। ਹੁਣ ਆਪਾਂ ਇਹਨੂੰ ਨਾਪ ਲੈਣਾ ਵਿੱਚੋਂ ਦੀ ਅਤੇ ਇਹਦੇ ਦੋ ਹਿੱਸੇ ਜਿਹੜੇ ਉਹ ਕੱਟ ਕਰਕੇ ਤਿਆਰ ਕਰ ਲੈਣੇ ਆ। ਨਾਪਣ ਨਾਲ ਕੀ ਹੋਏਗਾ ਕਿ ਇੱਕੋ ਜਿਹੇ ਸਮੋਸੇ ਬਣ ਕੇ ਤਿਆਰ ਹੋਣਗੇ ਸਾਡੇ, ਕੁਛ ਇਸ ਤਰੀਕੇ ਦੇ ਨਾਲ। ਅਤੇ ਸਾਰੀਆਂ ਪੱਟੀਆਂ ਜਿਹੜੀਆਂ ਇਸੇ ਤਰੀਕੇ ਦੇ ਨਾਲ ਕੱਟ ਕੇ ਤਿਆਰ ਕਰ ਲਵਾਂਗੇ। ਇਹ ਦੇਖੋ, ਸਾਰੀਆਂ ਸ਼ੀਟਾਂ ਮੈਂ ਕੱਟ ਕੇ ਤਿਆਰ ਕਰ ਲਈਆਂ, ਬਹੁਤ ਵਧੀਆ ਸ਼ੀਟਾਂ ਬਣ ਕੇ ਤਿਆਰ ਹੋਈਆਂ। ਹੁਣ ਆਪਾਂ ਇੱਕ ਇੱਕ ਸ਼ੀਟ ਲਵਾਂਗੇ, ਇਹਨੂੰ ਲਗਾਵਾਂਗੇ ਹੱਥ ਉਂਗਲੀ ਦੇ ਨਾਲ ਪਾਣੀ ਕੁਛ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਹਨੂੰ ਬੰਦ ਕਰਨਾ, ਸਮੋਸੇ ਦੀ ਸ਼ੇਪ ਦੇਣੀ ਹੈ। ਵੈਸੇ ਤਾਂ ਹਰ ਕਿਸੇ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ, ਕੋਈ ਰੋਟੀਆਂ ਵੇਲ ਕੇ ਉਸ ਤਰੀਕੇ ਦੇ ਨਾਲ ਵੀ ਸਮੋਸੇ ਬਣਾਉਂਦਾ ਹੈ, ਪਰ ਇਹ ਬਹੁਤ ਸੌਖਾ ਤਰੀਕਾ, ਇਸ ਤਰੀਕੇ ਨਾਲ ਬਹੁਤ ਵਧੀਆ ਸਮੋਸੇ ਬਣ ਕੇ ਤਿਆਰ ਹੋ ਜਾਂਦੇ ਆ। ਜਿਹੜਾ ਅਸਲੀ ਸਮੋਸਾ ਹੁੰਦਾ ਇਸੇ ਤਰੀਕੇ ਦਾ ਹੁੰਦਾ ਹੈ ਜਿਹੜਾ ਬਾਜ਼ਾਰ ਦੇ ਵਿੱਚ ਮਿਲਦਾ ਹੈ। ਹਲਵਾਈਆਂ ਦੀਆਂ ਦੁਕਾਨਾਂ ਦੇ ਉੱਤੇ ਤੁਸੀਂ ਜਿਹੜੇ ਸਮੋਸੇ ਲੈ ਕੇ ਆਉਂਦੇ ਹੋ ਘਰ ਦੇ ਵਿੱਚ ਖਾਣ ਦੇ ਲਈ, ਇਸੇ ਤਰੀਕੇ ਦੇ ਸਮੋਸੇ ਜਿਹੜੇ ਹੁੰਦੇ ਆ।
ਚਮਚ ਦੇ ਨਾਲ ਆਪਾਂ ਇਹਦੇ ਵਿੱਚ ਸਟਫਿੰਗ ਭਰ ਦੇਵਾਂਗੇ ਤੇ ਪਿੱਛੋਂ ਦੀ ਇਹਦੀ ਇੱਕ ਚੋਣ ਬਣਾਉਣੀ ਹੈ ਆਪਾਂ, ਚੁਣਟ ਬਣਾਉਣੀ ਹੈ ਕੁਝ ਇਸ ਤਰੀਕੇ ਦੇ ਨਾਲ। ਇਹ ਦੇਖੋ, ਇਹਦੇ ਨਾਲ ਕੀ ਹੁੰਦਾ ਕਿ ਜਿਹੜਾ ਸਮੋਸਾ ਇਹ ਬੈਠ ਜਾਂਦਾ ਬਹੁਤ ਵਧੀਆ ਤਰੀਕੇ ਦੇ ਨਾਲ, ਡਿੱਗਦਾ ਨਹੀਂ ਹੈ ਔਰ ਇੱਕਦਮ ਹਲਵਾਈ ਵਰਗਾ ਸਮੋਸਾ ਜਿਹੜਾ ਬਣ ਕੇ ਤਿਆਰ ਹੁੰਦਾ, ਜਿੱਦਾਂ ਹਲਵਾਈ ਬਣਾ ਕੇ ਤਿਆਰ ਕਰਦੇ ਆ। ਤੇ ਪਾਣੀ ਲਗਾ ਕੇ ਆਪਾਂ ਬੰਦ ਕਰ ਦੇਣਾ ਇਹਨੂੰ ਚੰਗੀ ਤਰ੍ਹਾਂ ਦੇ ਨਾਲ, ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਫਰਾਈ ਕਰੀਏ ਤੇ ਖੁੱਲਣ ਨਾ। ਇਹ ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਸਮੋਸਾ ਜਿਹੜਾ ਸਾਡਾ ਬੈਠ ਗਿਆ। ਇੱਕ ਸਮੋਸਾ ਤੁਹਾਨੂੰ ਹੋਰ ਬਣਾ ਕੇ ਮੈਂ ਦਿਖਾਨੀ ਆ। ਪਹਿਲੇ ਆਪਾਂ ਇਹਨੂੰ ਪਾਣੀ ਲਗਾ ਲਵਾਂਗੇ ਤੇ ਫਿਰ ਬੰਦ ਕਰ ਲਵਾਂਗੇ ਸਮੋਸੇ ਨੂੰ ਕੁਛ ਇਸ ਤਰੀਕੇ ਦੇ ਨਾਲ। ਹੁਣ ਆਪਾਂ ਇਹਦੇ ਵਿੱਚ ਸਟਫਿੰਗ ਪਾ ਲੈਣੀ ਹੈ। ਸਟਫਿੰਗ ਤੁਸੀਂ ਵੱਧ ਘੱਟ ਪਾ ਸਕਦੇ ਹੋ, ਜਿੰਨਾ ਵੱਡਾ ਸਮੋਸਾ ਹੋਏਗਾ ਉਨੀ ਸਟਫਿੰਗ ਜਿਹੜੀ ਉਹ ਜ਼ਿਆਦਾ ਪਏਗੀ ਇਹਦੇ ਵਿੱਚ। ਪਰ ਮੈਂ ਥੋੜ੍ਹੇ ਮੀਡੀਅਮ ਸਾਈਜ਼ ਦੇ ਸਮੋਸੇ ਜਿਹੜੇ ਬਣਾ ਕੇ ਤਿਆਰ ਕਰ ਰਹੀ ਹਾਂ, ਨਾ ਤਾਂ ਇਹ ਛੋਟੇ ਆ ਨਾ ਹੀ ਜ਼ਿਆਦਾ ਵੱਡੇ ਆ। ਹੁਣ ਪਾਣੀ ਲਗਾਵਾਂਗੇ ਇਹਨੂੰ, ਸਾਰੀਆਂ ਸਾਈਡਾਂ 'ਤੇ ਪਾਣੀ ਜਿਹੜਾ ਲਗਾਉਣਾ ਹੈ। ਪਿੱਛੋਂ ਦੀ ਜਿਹੜੀ ਚੋਣ ਹੈ ਇਹ ਜ਼ਰੂਰ ਬਣਾਉਣੀ ਹੈ, ਚੁਣਟ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਕੁਝ ਇਸ ਤਰੀਕੇ ਦੇ ਨਾਲ ਇਹਨੂੰ ਬੰਦ ਕਰ ਲੈਣਾ। ਸਾਰੇ ਸਮੋਸੇ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਵਾਂਗੇ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਸਾਰੇ ਸਮੋਸੇ ਮੈਂ ਬਣਾ ਕੇ ਤਿਆਰ ਕਰ ਲਏ ਆ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਬੈਠੇ ਹੋਏ ਆ। ਹੁਣ ਆਪਾਂ ਚੱਲਦੇ ਹਾਂ ਇਹਨਾਂ ਨੂੰ ਫਰਾਈ ਕਰਨ। ਫਰਾਈ ਕਰਨ ਦੇ ਲਈ ਮੈਂ ਤੇਲ ਜਿਹੜਾ ਗਰਮ ਕਰਨ ਲਈ ਰੱਖ ਦਿੱਤਾ ਹੈ। ਹਾਲੇ ਮੈਂ ਜਿਹੜਾ ਤੇਲ ਆ ਗਰਮ ਕਰਨ ਲਈ ਰੱਖਿਆ ਹੀ ਹੈ। ਤੇਲ ਦਾ ਟੈਂਪਰੇਚਰ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ ਕਿੰਨਾ ਹੋਣਾ ਚਾਹੀਦਾ। ਇੱਕਦਮ ਠੰਡਾ ਤੇਲ ਹੈ, ਗਰਮ ਬਿਲਕੁਲ ਨਹੀਂ ਹੈ। ਬਸ ਇੰਨਾ ਕੁ ਠੰਡਾ ਹੈ ਕਿ ਆਪਾਂ ਉਂਗਲੀ ਇਹਦੇ ਵਿੱਚ ਪਾਵਾਂਗੇ ਤੇ ਉਂਗਲੀ ਜਿਹੜੀ ਜਲੇਗੀ ਨਹੀਂ। ਤੇ ਜਦੋਂ ਇਹ ਆਪਣੇ ਆਪ ਤਿਆਰ ਕੇ ਉੱਪਰ ਆ ਜਾਣਗੇ ਫਿਰ ਆਪਾਂ ਇਹਨਾਂ ਨੂੰ ਹਿਲਾਉਣਾ ਡੁਲਾਉਣਾ ਹੈ। ਇਹ ਤਿਆਰ ਕੇ ਆਪਣੇ ਆਪ ਉੱਪਰ ਆ ਗਏ, ਹੁਣ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ ਤੇ ਉਲਟਾਉਂਦੇ ਪਲਟਾਉਂਦੇ ਇਹਨਾਂ ਨੂੰ ਫਰਾਈ ਕਰ ਲਵਾਂਗੇ। ਦੇਖੋ ਨਾ ਤਾਂ ਸਮੋਸਾ ਫਟਿਆ ਆ ਔਰ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਇੱਕਦਮ ਕ੍ਰਿਸਪੀ ਲੱਗ ਰਹੇ ਹਾਲੇ ਹੁਣੇ ਹੀ ਦੇਖਣ ਦੇ ਵਿੱਚ ਹੀ। ਇਹਨਾਂ ਨੂੰ ਮੈਂ ਉਲਟਾਉਂਦੇ ਪੁਲਟਾਉਂਦੇ ਜਿਹੜਾ ਫਰਾਈ ਕਰ ਲਿਆ। ਦਸ ਤੋਂ ਬਾਰਾਂ ਮਿੰਟ ਲੱਗਦੇ ਇਹਨਾਂ ਨੂੰ ਫਰਾਈ ਹੋਣ ਦੇ ਵਿੱਚ ਲੋ ਫਲੇਮ ਦੇ ਉੱਤੇ। ਫਲੇਮ ਜਿਹੜੀ ਹੈ ਜਦੋਂ ਲਾਸਟ 'ਤੇ ਤੁਸੀਂ ਸਮੋਸੇ ਕੱਢਣੇ ਆ ਨਾ, ਉਸ ਤੋਂ ਪਹਿਲਾਂ ਸਿਰਫ ਦੋ ਮਿੰਟ ਜਿਹੜੀ ਹੈ ਥੋੜ੍ਹੀ ਜਿਹੀ ਹਾਈ ਕਰਨੀ ਹੈ। ਉਹਦੇ ਨਾਲ ਕੀ ਹੋਏਗਾ ਕਿ ਸਮੋਸਿਆਂ ਦੇ ਉੱਤੇ ਕਲਰ ਜਿਹੜਾ ਉਹ ਵਧੀਆ ਆਏਗਾ। ਤੇ ਹੋ ਗਏ, ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਮੇਨ ਇਹਦੇ ਵਿੱਚ ਤੇਲ ਦਾ ਟੈਂਪਰੇਚਰ ਹੁੰਦਾ। ਹੁਣ ਆਪਾਂ ਦੂਸਰਾ ਬੈਚ ਜਦੋਂ ਇਹਦੇ ਵਿੱਚ ਪਾਉਣਾ ਨਾ, ਗੈਸ ਜਿਹੜੀ ਹੈ ਬੰਦ ਕਰ ਲੈਣੀ ਹੈ। ਫਿਰ ਤੋਂ ਆਪਾਂ ਤੇਲ ਦਾ ਜਿਹੜਾ ਟੈਂਪਰੇਚਰ ਇੱਕਦਮ ਲੋ ਕਰ ਲੈਣਾ। ਫਿਰ ਆਪਾਂ ਇਹਦੇ ਵਿੱਚ ਸਮੋਸੇ ਜਿਹੜੇ ਆ ਪਾ ਦੇਣੇ ਆ, ਉਹਨਾਂ ਨੂੰ ਵੀ ਇੱਦਾਂ ਹੀ ਫਰਾਈ ਕਰ ਲੈਣਾ ਜਿੱਦਾਂ ਆਪਾਂ ਪਹਿਲੇ ਵਾਲੇ ਜਿਹੜੇ ਫਰਾਈ ਕਰਕੇ ਤਿਆਰ ਕੀਤੇ ਆ। ਇਹ ਸਮੋਸਿਆਂ ਦੇ ਉੱਤੇ ਜਿਹੜੇ ਜਦੋਂ ਆਪਾਂ ਹਾਈ ਫਲੇਮ ਦੇ ਉੱਤੇ ਤੇਲ ਗਰਮ ਕੀਤਾ ਹੁੰਦਾ ਤੇ ਇਹਦੇ ਉੱਤੇ ਜਿਹੜੇ ਬੱਬਲ ਜਿਹੜੇ ਬਣ ਜਾਂਦੇ ਆ, ਤੇ ਜਦੋਂ ਆਪਾਂ ਲੋ ਫਲੇਮ 'ਤੇ ਫਰਾਈ ਕਰਾਂਗੇ ਤੇ ਇਹਦੇ ਉੱਤੇ ਬੱਬਲ ਨਹੀਂ ਬਣਨਗੇ, ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਸਾਰੇ ਸਮੋਸੇ ਮੈਂ ਬਣਾ ਕੇ ਤਿਆਰ ਕਰ ਲਏ, ਤੁਸੀਂ ਦੇਖ ਸਕਦੇ ਹੋ ਦੇਖਣ ਦੇ ਵਿੱਚ ਹੀ ਕਿੰਨੇ ਵਧੀਆ ਲੱਗ ਰਹੇ। ਇੱਕ ਸਮੋਸਾ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ ਔਰ ਖਾਣ ਦੇ ਵਿੱਚ ਤੇ ਇਹਨਾਂ ਦਾ ਬਹੁਤ ਹੀ ਜਿਹੜਾ ਸਵਾਦ ਆ ਆਉਂਦਾ, ਇੱਕਦਮ ਬਾਜ਼ਾਰ ਵਰਗੇ ਸਮੋਸੇ ਜਿਹੜੇ ਖਾਣ ਦੇ ਵਿੱਚ ਲੱਗਦੇ ਆ। ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਦਾਂ ਦੀ ਰੈਸਪੀ ਨਾਲ। ਸਤਿ ਸ਼੍ਰੀ ਅਕਾਲ।